ਇਸ ਵਾਰੀ ਤਾਂ ਲੀਡਰਾਂ ਨੇ ਸਿਰ ਹੀ ਲਾ ਕਿਉਂਕਿ ਕੋਈ ਸੋਚ ਨਹੀਂ ਕੋਈ ਆਇਡਿਓਲੋਜੀ ਨਹੀਂ ਹੈ ਸਿਰਫ ਤੇ ਸਿਰਫ ਅਪਰਚੂਨਿਟੀ ਹੈ ਇਹਨੂੰ ਲੱਗਦਾ ਜਿਹੜੇ ਇਦਾਂ ਦੇ ਅਪਰਚੂਨਿਸਟ ਸਿਸਟਮ ਦੇ ਵਿੱਚ ਹੈਗੇ ਆ ਉਹ ਚਲੇ ਜਾਣ ਤਾਂ ਮੈਨੂੰ ਲੱਗਦਾ ਪਾਰਟੀ ਦਾ ਫਾਇਦਾ ਹੁੰਦਾ ਉਹ ਲੜਾਈ ਵੱਡੀ ਇਹ ਲੜਾਈ ਦੇਸ਼ ਦੀ ਪੋਲਿਟਿਕਸ ਦੀ ਹੈ ਜੀਆ ਬੀਜੇਪੀ ਦੇ ਰਿਹਾ ਅੱਜ ਦੀ ਤਰੀਖ ਦੇ ਵਿੱਚ ਦੇਸ਼ ਨੂੰ ਪੋਲਰਾਈਜ਼ ਕਰਦੇ ਲੱਗੀਆਂ ਬੀਜੇਪੀ ਸੰਵਧਾਨ ਆਉਣ ਵਾਲੇ ਸਮੇਂ ਤੇ ਬੜਾ ਕਲੀਅਰ ਕਰ ਰਹੀ ਵੀ ਅਸੀਂ ਇਹ ਸੰਵਧਾਨ ਜਿਹੜਾ ਉਹ ਖਤਮ ਕਰਨਾ ਚੇਂਜ ਕਰਨਾ ਸੋ ਉਹਦੀ ਲੜਾਈ ਹੈ ਜੀਆ ਔਰ ਉਸ ਲੜਾਈ ਦੇ ਵਿੱਚ ਜੇ ਪਾਰਟੀ ਨੂੰ ਜਿੱਥੇ ਵੀ ਠੀਕ ਸਮਝੂ ਮੈਂ ਲੜਨ ਤੋਂ ਭੱਜਦਾ ਨਹੀਂ ਹੈ ਚੌਧਰੀ ਪਰਿਵਾਰ ਅਕਚੁਅਲੀ ਅਸਲੀ ਗੱਲ ਹੈ ਬੰਦਿਆਂ ਵਾਲੀ ਗੱਲ ਜਾਂ ਕਹੋ ਜਿਹੜੀ ਮਰਦਾਂ ਵਾਲੀ ਗੱਲ ਤਾਂ ਇਹ ਹੈ ਕਿ ਵਿਕਰਮ ਚੌਧਰੀ ਆਪਣੀ ਇਸ ਐਮਐਲਏ ਸੀਟ ਨੂੰ ਰਿਜ਼ਾਈਨ ਕਰਕੇ ਤੇ ਭਾਜਪਾ ਨੂੰ ਖੁੱਲਕੇ ਲੜੇ ਤਾਂ ਫਿਰ ਤਾਂ ਹੁੰਦਾ ਨਾ ਸਵਾਲ ਤੇ ਫਿਰ ਪਤਾ ਲੱਗੂਗਾ ਕਿ ਦੀ ਜਿਹੜੀ ਹੈਗੀ ਜਮਾਨਤ ਬਚਦੀ ਹੈ ਕਾਂਗਰਸ ਛੱਡ ਕੇ ਅਜ ਤਜਿੰਦਰ ਸਿੰਘ ਬਿੱਟੂ ਅਤੇ ਕਰਮਜੀਤ ਕੌਰ ਚੌਧਰੀ ਦੋਨੇ ਭਾਜਪਾ ਵਿੱਚ ਸ਼ਾਮਿਲ ਹੋ ਗਏ ਨੇ ਲਗਾਤਾਰ ਪਿਛਲੇ ਦਿਨਾਂ ਚ ਦੇਖਿਆ ਜਾ ਰਿਹਾ ਹੈ ਕਿ ਕਾਂਗਰਸ ਲੀਡਰ ਜਾਂ ਤਾਂ ਭਾਜਪਾ ਚ ਜਾ ਰਹੇ ਨੇ ਜਾਂ ਤਾਂ ਫਿਰ ਆਮ ਆਦਮੀ ਪਾਰਟੀ ਚ ਜਾ ਰਹੇ ਨੇ ਕਾਰਨ ਕੀ ਹੈ ਦੇਖੋ ਮੈਨੂੰ ਲੱਗਦਾ ਕਿ ਹਰ ਚੀਜ਼ ਮਿਲਣ ਦੇ ਬਾਵਜੂਦ ਵੀ ਹੁਣ ਜੇ ਤਾਂ ਮੰਨ ਲਓ ਚੌਧਰੀ ਪਰਿਵਾਰ ਹੈ ਐਕਚੁਅਲੀ ਅਸਲੀ ਗੱਲ ਹੈ ਬੰਦਿਆਂ ਵਾਲੀ ਗੱਲ ਜਾਂ ਕਹੋ ਜਿਹੜੀ ਮਰਦਾਂ ਵਾਲੀ ਗੱਲ ਤਾਂ ਇਹ ਹੈ ਕਿ ਵਿਕਰਮ ਚੌਧਰੀ ਆਪਣੀ ਇਸ ਐਮਐਲਏ ਸੀਟ ਨੂੰ ਰਿਜਾਈਨ ਕਰਕੇ ਤੇ ਬੀਜੇਪੀ ਵੱਲੋਂ ਖੁੱਲਕੇ ਲੜੇ ਤਾਂ ਫਿਰ ਤਾਂ ਆਉਂਦਾ ਨਾ ਸਵਾਲ ਤੇ ਫਿਰ ਪਤਾ ਲੱਗੂਗਾ ਕਿ ਦੀ ਜਿਹੜੀ ਹੈਗੀ ਜਮਾਨਤ ਬਚਦੀ ਆ ਕਿਉਂਕਿ ਮਤਲਬ ਸਾਰਾ ਪਰਿਵਾਰ ਉਧਰ ਤੋਰ ਕੇ ਔਰ ਅਲਟੀਮੇਟਲੀ ਆਪ ਛੱਡਣਾ ਨਹੀਂ ਹੈ ਕਿਉਂਕਿ ਐਂ ਲੱਗਦਾ ਵੀ ਹਾਂ ਵੀ ਮੈਂ ਤਾਂ ਕਾਂਗਰਸ ਦਾ ਐਮਐਲਏ ਆ ਪਰ ਸਾਰਾ ਪਰਿਵਾਰ ਉਧਰ ਜਿਹੜਾ ਬੀਜੇਪੀ ਚ ਤੋੜ ਦੇਣਾ ਅਸਲੀ ਗੱਲ ਹੈ ਇਹ ਲੋਕਾਂ ਨੂੰ ਸવાય ਸਿਕਿਉਰਿਟੀ ਤੋਂ ਤੇ ਸવાય ਕਿਤੇ ਘਰ ਘਰ ਮਿਲ ਜਾਣ ਤੋਂ ਹੋਰ ਇਹਨਾਂ ਨੂੰ ਮੈਨੂੰ ਲੱਗਦਾ ਇਹ ਤੋਂ ਵੱਡੀ ਇਹਨਾਂ ਦੀ ਸਿਆਸਤ ਬਹੁਤੀ ਹੈ ਨਹੀਂ ਪਿਛਲੀ ਵਾਰ ਇਹ ਕਿਹਨਾਂ ਨੇ ਕਿਸੇ ਚੈਨਲ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਕਿ ਚੰਦ ਸਿੰਘ ਚੱਲ ਨਹੀਂ ਹੁਣ ਲਿਆਰ ਵਾਲੇ ਪ੍ਰਗਤ ਸਿੰਘ ਨੇ ਤੇ ਹੁਣ ਉਹ ਦੇਖਦੇ ਨੇ ਕਿੰਨੇ ਘਰ ਤੇ ਜੋ ਆਪਣੇ ਵੋਟਾਂ ਬਣਾਉਂਦੇ ਦੇਖੋ ਮੈਂ ਤਾਂ ਬੜਾ ਕਲੀਅਰ ਕੱਟ ਇਸ ਗੱਲ 'ਚ ਕਿਉਂਕਿ ਪਿਛਲੀ ਵਾਰੀ ਇਹਨਾਂ ਨੂੰ ਜਿਹੜੀ ਟਿਕਟ ਮਿਲੀ ਸੀ ਲੈਕਿਨ ਨਹੀਂ ਜਿੱਤੇ ਔਰ ਉਹਦੇ ਤੋਂ ਬਾਅਦ ਜੇ ਕੋਈ ਪਾਰਟੀ ਨੇ ਡਿਸੀਜਨ ਲਿਆ ਹੈਗਾ ਜੇ ਕੋਈ ਸਰਵੇ ਹੋਇਆ ਹੈਗਾ ਤੇ ਮੈਨੂੰ ਲੱਗਦਾ ਉਸ ਮੈਂਡੇਟ ਨੂੰ ਸਾਨੂੰ ਐਕਸੈਪਟ ਕਰਨਾ ਚਾਹੀਦਾ ਔਰ ਜੇ ਫਿਰ ਇੰਨੀ ਨਰਾਜ਼ਗੀ ਆ ਤਾਂ ਫਿਰ ਮੈਨੂੰ ਲੱਗਦਾ ਵਿਕਰਮ ਨੂੰ ਰਿਜ਼ਾਈਨ ਦੇ ਕੇ ਦੁਬਾਰਾ ਤੋਂ ਐਮਐਲਏ ਦਾ ਮੈਂਡੇਟ ਲੈਣਾ ਚਾਹੀਦਾ ਔਰ ਕਰਨਜੀਤ ਕੋਟ ਚੌਧਰੀ ਨੇ বিজেপি ਜੁਆਇਨ ਕਰਨ ਦਾ ਸਟੇਟਮੈਂਟ ਦਿੱਤੀ ਹੈ ਕਿ ਉਹਨਾਂ ਦੇ ਮਹਿਰੂਨ ਬੱਤੀ ਸੰਸਦ ਚੌਧਰੀ ਉਪਰ ਸੀ। ਤੇ ਉਹਨਾਂ ਦੇ ਪਿਛਲੇ ਜਿੰਨੇ ਸਾਲ ਕਾਂਗਰਸ ਦਾ ਹਮੇਸ਼ਾ ਸੇਵਾ ਦੇ ਹੁੰਦੇ ਆਏ ਨੇ ਪਰ ਇਸ ਵਾਰ ਕਾਂਗਰਸ ਨੇ ਉਹਨਾਂ ਨੂੰ ਕਿਤੇ ਨਹੀਂ ਲਿਆ। ਇਹ ਦੇਖੋ ਚੌਧਰੀ ਸਾਹਿਬ ਬਹੁਤ ਵਧੀਆ ਇਨਸਾਨ ਸੀ ਮੈਂ ਉਹਨਾਂ ਤੇ ਕੋਈ ਟਿੱਪਣੀ ਕਰ ਹੀ ਨਹੀਂ ਸਕਦਾ। ਰਿਐਲਿਟੀ ਇਹ ਹੈ ਕਿ ਕਿ ਮੇਰੇ ਨਾਲ ਵੀ ਅਦਰਵਾਈਜ਼ ਸੀ। ਬਟ ਹਰ ਸਰਕਮਸਟੈਂਸਿਸ ਐਹੋ ਤੇ ਹੈਗੇ ਆ ਜਿੱਥੇ ਬੇਸਿਕਲੀ ਜਿਹੜੀ ਐਕਸੈਪਟੇਬਿਲਟੀ ਤਾਂ ਲੋਕਾਂ ਦੇ ਵਿੱਚ ਹੋਣੀ ਚਾਹੀਦੀ ਆ ਨਾ ਉਹਦੇ ਵਿੱਚ ਕਿਸੇ ਦਾ ਤਾਂ ਕੀ ਰੋਲ ਹੈਗਾ ਜਦੋਂ ਐਕਸੈਪਟੇਬਿਲਟੀ ਨਹੀਂ ਹੈਗੀ ਤਾਂ ਇਸ ਗੱਲ ਨੂੰ ਮੰਨ ਲੈਣਾ ਚਾਹੀਦਾ ਤੇਜਦਸ ਪਾਲ ਸਿੰਘ ਘੱਟੇ ਕਿਉਂਕਿ ਸਹਿ ਪਰਿਵਾਰੀ ਵੀ ਸੀ ਇਹ ਮਾਦਿਰ ਦੇ ਤੇ ਜਿਹੜੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਮੈਂਬਰ ਵੀ ਸੀਗੇ ਉਹਨਾਂ ਦਾ জানা ਕਿਤੇ ਨਾ ਕਿਤੇ ਜਲੰਧਰ ਦੀ ਸਿਆਸਤ ਦੇ ਵਿੱਚ ਕਿ ਜਲੰਧਰ ਤੋਂ ਨਹੀਂ ਉਹ ਤੇ ਕਿਤੇ ਨਾ ਕਿਤੇ ਇਫੈਕਟ ਪਾਏਗਾ ਕਾਂਗਰਸ ਨੂੰ ਇਹਨਾਂ ਨੂੰ ਲੱਗਦਾ ਕੋਈ ਇਫੈਕਟ ਨਹੀਂ ਹੈਗਾ ਆਈ ਮੀਨ ਆਈ ਮੀਨ ਅਫਰ ਜੋ ਮੱਤਰੀ ਪਾ ਲਈਏ ਤੋਂ ਮੈਂ ਮੈਨੂੰ ਲੱਗਦਾ ਇਹ ਤੋਂ ਵੱਧ ਕਹਿਣ ਦੀ ਜਰੂਰਤ ਹੈ ਕਿਉਂਕਿ ਐਕਚੁਅਲੀ ਇਹ ਸੀਜ਼ਨ ਹੈ ਕਈ ਵਾਰੀ ਨਹੀਂ ਜਿੱਦਾਂ ਕੋਈ ਪਤਝੜ ਆਉਂਦੀ ਆ ਜਾਂ ਕਈ ਵਾਰੀ ਨਵੀਂ ਬਹਾਰ ਆਉਂਦੀ ਆ ਇਸ ਵਾਰੀ ਤਾਂ ਲੀਡਰਾਂ ਨੇ ਸਿਰੇ ਹੀ ਲਾ ਦਿੱਤਾ ਕਿਉਂਕਿ ਕੋਈ ਸੋਚ ਨਹੀਂ ਕੋਈ ਆਡਿਓਲੋਜੀ ਨਹੀਂ ਹੈ ਸਿਰਫ ਤੇ ਸਿਰਫ ਅਪਰਚੂਨਿਟੀ ਹੈ ਜੀ ਇਹ ਤੇ ਮੈਨੂੰ ਲੱਗਦਾ ਜਿਹੜੇ ਇਦਾਂ ਦੇ ਅਪਰਚੂਨਿਸਟ ਸਿਸਟਮ ਦੇ ਵਿੱਚ ਹੈਗੇ ਆ ਉਹ ਚਲੇ ਜਾਣ ਤਾਂ ਮੈਨੂੰ ਲੱਗਦਾ ਪਾਰਟੀ ਦਾ ਫਾਇਦਾ ਹੁੰਦਾ ਕਿਉਂਕਿ तमाम ਲੀਡਰਸ਼ਿਪ तकरीबन ਜਿਹੜੀ ਹੈ ਬੀਜੇਪੀ ਜਾਂ ਆਮ ਆਗ ਦੇ ਤੇ ਜਾਰੀ ਹੈ ਲੇਕਿਨ ਕਾਂਗਰਸ ਦਾ ਜਿਹੜਾ ਗਰਾਫ ਹੈਗਾ ਆ ਉਹ ਵੀ ਕਿਤੇ ਨਾ ਕਿਤੇ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਹੈ ਕਿਉਂਕਿ ਅਗਰ ਲੀਡਰ ਹੀ ਚਲੇ ਗਏ ਤੇ ਉਹਨਾਂ ਦੇ ਜਿਹੜੇ ਸਮਰਥਕ ਨੇ ਉਹ ਵੀ ਤਾਂ ਉਹਨਾਂ ਦੇ ਨਾਲ ਹੀ ਹੁੰਦੇ ਦੇਖੋ ਅਲਟੀਮੇਟਲੀ ਗੌਰਵ ਜੀ ਅੱਜਕੱਲ ਬਹੁਤ ਹੀ ਜ਼ਿਆਦਾ ਸਮਰਥਕ ਹੁੰਦੇ ਨਹੀਂ ਹੈ ਲੀਡਰਾਂ ਨਾਲ ਲੀਡਰ ਇਕੱਲੇ ਰਹਿ ਜਾਂਦੇ ਆ ਲਗਭਗ ਤੂ ਇਸ ਕਰਕੇ ਮੈਨੂੰ ਲੱਗਦਾ ਕਿ ਜਿੰਨਾ ਕਿ ਜਿਹੜਾ ਛੱਡ ਛੱਡ ਕੇ ਜਾ ਰਿਹਾ ਉਹਨਾਂ ਤੇ ਕਾਂਗਰਸ ਨੂੰ ਵੱਧ ਫਾਇਦਾ ਹੋਵੇ। ਅ ਪਵਨ ਸਿੰਘ ਨੇ ਕਿਹਾ ਹੈਗਾ ਇਹ دریا ਪਾਰ ਕਰਕੇ ਕੈਂਡੀ ਵੀ ਅੱਗੇ ਕਾਂਗਰਸ ਲੜਵਾ ਰਹੀ ਹੈ। ਇਹ ਅਗਰ ਲੋਗ ਉਹਨਾਂ ਤੋਂ ਕੰਮ ਕਰਾਣ ਤੇ ਖਰਚਿਆ ਕਰਨ। ਦੇਖੋ ਆਲਟੀਮੇਟਲੀ ਅਸੀਂ ਤਾਂ ਹੀ ਇਹ ਕਰਨ ਲੱਗ ਪੈਨੇ ਆ ਕਿ ਇਹ ਫਲਾਨੀ ਜਗ੍ਹਾ ਦਾ ਫਲਾਨੀ ਜਗ੍ਹਾ ਦਾ ਇਹ ਬੜਾ ਵੱਡਾ ਬ੍ਰਹਿਮੰਡ ਆ ਉਹਦੇ ਤੇ ਅਸੀਂ ਥੋੜੀ ਜਿਹੀ ਜਗ੍ਹਾ ਆਉਣੇ ਆ। अच्छा ओदे ਵਿੱਚ ਇਹ ਕਿਹੜਾ ਕਿਸੇ ਪੰਜਾਬ ਤੋਂ ਬਾਹਰ ਦੀ ਗੱਲ ਹੈਗੀ ਆ ਕੋਈ ਕਿਤੇ ਰਹਿਣ ਲੱਗ ਪੈਂਦਾ ਕੋਈ ਕਿਤੇ ਰਹਿਣ ਲੱਗ ਪੈਂਦਾ ਤੇ ਚੱਲ ਨਹੀਂ ਜੀ ਇੱਥੇ ਰਹਿਣ ਲੱਗ ਪਣਗੇ ਇਹਦੇ ਵਿੱਚ ਕੀ ਪ੍ਰੋਬਲਮ ਹੈ ਜਲੀ ਤੁਹਾਨੂੰ ਇੱਕ ਸਟੇਟਮੈਂਟ ਦਿੱਤੀ ਹੈ ਕਿ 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 ਮੈਂ ਰੂਮ ਤੋਂ ਸੁਣ ਤੋਂ ਉਹ ਸਿੰਘ ਚੌਧਰੀ ਦਾ ਅੱਜ ਧਿਆਨ ਹੋਇਆ ਕਿਉਂਕਿ ਚੌਧਰੀ ਪਰਿਵਾਰ ਜਿਹੜਾ ਬੀਜੇਪੀ ਵਿੱਚ ਸ਼ਾਮਿਲ ਹੋ ਗਿਆ ਦੇਖੋ ਮੈਨੂੰ ਲੱਗਦਾ ਜਿਹੜੇ ਸਰਦਾਰ ਸੰਤੋਖ ਸਿੰਘ ਚੌਧਰੀ ਸੀ ਮੈਂ ਉਹ ਨਾਲ ਬਾਰੇ ਨਹੀਂ ਕਮੈਂਟ ਕਰ ਸਕਦਾ ਕਿ ਚੰਗੀ ਚੰਗੇ ਅਲੀ ਸ਼ਾਮ ਨੇ ਸਟੇਟਮੈਂਟ ਦਿੱਤੀ ਉਹ ਚੰਗੇ ਇਨਸਾਨ ਸੀ ਪਰ ਮੇਰਾ ਖਿਆਲ ਹੈ ਕਿ ਗਾਂ ਜਿਹੜੀ ਵਿਰਾਸਤ ਹੁੰਦੀ ਆ ਉਹ ਵਿਰਾਸਤ ਤਾਂ ਗਾਂ ਵਾਲੀ ਜਿਹੜੀ ਟੀੜੀ ਆ ਉਹਨਾਂ ਦੇ ਤੋੜ ਨਹੀਂ ਹੁੰਦੀ ਆ ਸੋ ਵਿਕਰਮ ਬਾਰੇ ਤਾਂ ਮੈਂ ਮੈਨੂੰ ਲੱਗਦਾ ਕਿ ਜੇ ਇਹ ਇੰਨੀ ਇਹਨਾਂ ਚ ਘਟ ਸਗੇ ਆ ਦੈਨ ਹੀ ਸ਼ੁੱਡ ਰਿਜ਼ਾਈਨ ਐਂਡ ਦੈਨ ਕੰਟੈਸਟ ਦੈਨ ਪਤਾ ਲੱਗੂਗਾ ਕਿ ਐਕਚੁਅਲੀ ਭਾ ਕੜੇ ਭਾ ਖੜਦੀ ਆ ਤੁਹਾਡੀ ਵੀ ਚਰਚਾਵਾਂ ਹੋ ਰਹੀਆਂ ਕਿ ਤੁਹਾਨੂੰ ਵੀ ਪਾਰਟੀ ਇਤਨਾ ਕਿ ਤੋਂ ਟਿਕਟ ਦੇ ਕੇ ਚੋਣ ਲੜਵਾ ਸਕਦੀ ਹੈ ਇਸ ਬਾਰੇ ਕੋਈ ਸਤਾਸਫੀ ਨਹੀਂ ਦੇਖੋ ਮੈਂ ਬੜਾ ਕਲੀਅਰ ਹਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਇਹ ਲੜਾਈ ਵੱਡੀ ਇਹ ਲੜਾਈ ਦੇਸ਼ ਦੀ ਪੋਲਿਟਿਕਸ ਦੀ ਹੈਗੀ ਆ ਬੀਜੇਪੀ ਜਿਹੜੀ ਆ ਅੱਜ ਦੀ ਤਰੀਕ ਦੇ ਵਿੱਚ ਦੇਸ਼ ਨੂੰ ਪੋਲਰਾਈਜ਼ ਕਰਨ ਤੇ ਲੱਗੀ ਹੋਈ ਆ ਬੀਜੇਪੀ ਸੰਵਿਧਾਨ ਆਉਣ ਵਾਲੇ ਸਮੇਂ ਚ ਬੜਾ ਕਲੀਅਰ ਕਟ ਕਰ ਰਹੀ ਵੀ ਅਸੀਂ ਸੰਵਧਾਨ ਜਿਹੜਾ ਉਹ ਖਤਮ ਕਰਨਾ ਚੇਂਜ ਕਰਨਾ ਸੋ ਉਹਦੀ ਲੜਾਈ ਹੈਗੀ ਆ ਔਰ ਉਸ ਲੜਾਈ ਦੇ ਵਿੱਚ ਜੇ ਪਾਰਟੀ ਮੈਨੂੰ ਜਿੱਥੇ ਵੀ ਠੀਕ ਸਮਝੂ ਮੈਂ ਲੜਨ ਤੋਂ ਭੱਜਦਾ ਨਹੀਂ ਹੈ ਲੇਕਿਨ ਇਹ ਪਾਰਟੀ ਨੇ ਡਿਸਾਈਡ ਕਰ ਮੈਂ